ਉਦੋਂ ਮੈਂ ਮਾੜੀ ਜਿਹੀ ਲਾਤੀ ਨਾ, ਉਹਦੇ ਕਰਕੇ ਇਹ ਸੈਟਿੰਗ ਥੋੜੀ ਸੈਟਿੰਗ ਥੋੜਾ ਜਿਹਾ ਚੱਕ ਦਿੰਦੇ।
ਇਹ ਮੱਕੀ ਕੇਰਨ ਵਾਲੀ ਮਸ਼ੀਨ, ਕਿਸੇ ਵੀ ਵੀਰ ਭਰਾ ਮੇਰੇ ਨੇ ਮੱਕੀ ਕਰਾਉਣੀ ਹੋਵੇ ਤਾਂ ਸੰਪਰਕ ਕਰ ਸਕਦਾ। ਬਹੁਤ ਵਧੀਆ ਰਿਜ਼ਲਟ ਹੈ ਇਹਨਾਂ ਦਾ। ਪਹਿਲਾਂ ਮੱਕੀ ਸੁੱਕੇ ਵਾਹਣ 'ਚ ਕੇਰ ਕੇ ਉਸ ਤੋਂ ਬਾਅਦ ਇਹ ਖੇਲਾਂ ਦੇ ਵਿੱਚ ਪਾਣੀ ਛੱਡਿਆ ਜਾਂਦਾ। ਤੁਸੀਂ ਆਪ ਹੀ ਦੇਖ ਲਓ ਵੀ ਮੱਕੀ ਕੇਰਨ ਦਾ ਜਿਹੜੀ ਨਵੀਂ ਤਕਨੀਕ ਹੈ, ਬਹੁਤ ਵਧੀਆ ਰਿਜ਼ਲਟ ਹੈ ਇਹਦਾ। ਇਹਦੇ ਨਾਲ ਅਚਾਰ ਵੀ ਬਹੁਤ ਵਧੀਆ ਪੈਂਦਾ।